ਦੱਸ ਦਈਏ ਕਿ RSS ਕਹਿੰਦੀ ਆ ਕਿ ਉਹਦਾ ਐਨਕਾਊਂਟਰ ਕੀਤਾ ਜਾਵੇ ਉਹਨਾਂ ਦੋਨਾਂ ਨੌਜਵਾਨਾਂ ਦਾ। ਇਹ ਤੁਸੀਂ ਕਿੱਥੋਂ ਦਾ ਬਈ ਕਾਨੂੰਨ ਆ? ਉਹਨੂੰ ਫੜੋ ਭਾਈ, ਫੜ ਕੇ ਪੁੱਛੋ ਕਿਉਂ ਮਾਰਿਆ, ਕੀ ਕਾਰਨ ਸੀ ਇਹਦੇ ਵਿੱਚ। ਸਭ ਤੋਂ ਵੱਡਾ ਇਹ ਕਾਰਨ ਲੱਭੋ ਪਹਿਲਾਂ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਸੀ ਥਾਂ ਥਾਂ ਤੇ, ਤੇ ਉਦੋਂ ਆਰਐਸ ਉਦੋਂ ਨਹੀਂ ਬੋਲੀ, ਉਦੋਂ ਚੁੱਪ ਰਹੀ ਆ। ਇਹਨਾਂ ਸੰਘੀਆਂ ਦੇ ਗਲਾਂ ਦੇ ਵਿੱਚ ਉਦੋਂ ਘੋਟਣਾ ਅੜਿਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਖਬਰਾਂ ਤੁਹਾਡੇ ਨਾਲ ਵਿਚਾਰਨੀਆਂ ਨੇ, ਸਾਂਝੀਆਂ ਕਰਨੀਆਂ ਨੇ, ਤੇ ਤੁਸੀਂ ਵੀਡੀਓ ਨੂੰ ਲਾਇਕ ਤੇ ਕਮੈਂਟ ਜ਼ਰੂਰ ਕਰ ਦਿਓ, ਇਹ ਬੇਨਤੀ ਆ। ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇੱਕ ਵੱਡੀ ਖਬਰ ਸੁਣਾਵਾਂਗੇ, ਜਿਹਦੇ ਵਿੱਚ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਸੁਣ ਕੇ ਕਿ ਆਹ ਕੀ ਹੋ ਗਿਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੋ ਖਬਰਾਂ ਦਾ ਰੁਖ ਕਰ ਦਾਂਗਾ। ਪਹਿਲੀ ਖਬਰ ਜੁੜੀ ਆ RSS ਦੇ ਇੱਕ ਵਰਕਰ ਦੇ ਬੇਟੇ ਨੂੰ ਜਿਹੜਾ ਦੋ ਨੌਜਵਾਨਾਂ ਵੱਲੋਂ ਜਿਹੜਾ ਗੋਲੀ ਮਾਰ ਕੇ ਜਿਹੜਾ ਫਿਰੋਜ਼ਪੁਰ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ। ਦੁਖਦਾਈ ਖਬਰ ਆ ਤੇ ਕਿ ਨੌਜਵਾਨ ਦਾ ਜਿਹੜਾ ਇਸ ਤਰ੍ਹਾਂ ਚਲੇ ਜਾਣਾ। ਪਰ ਉਸ ਤੋਂ ਵੱਧ ਦੁੱਖ ਦੀ ਗੱਲ ਇਹ ਆ ਕਿ ਉਹ RSS ਦਾ ਅੱਜ ਤੱਕ ਤੁਸੀਂ ਪੰਜਾਬ ਦੇ ਵਿੱਚ ਕਿੰਨੇ ਨੌਜਵਾਨਾਂ ਦਾ ਘਾਣ ਹੋਇਆ, ਕਿੰਨਿਆਂ ਨੂੰ ਗੋਲੀਆਂ ਵੱਜੀਆਂ, ਕਦੇ ਤੁਸੀਂ ਇੱਕ ਦਾ ਬਿਆਨ ਸੁਣਿਆ RSS ਦਾ ਕਿ ਭਾਈ ਮਾੜਾ ਹੋਇਆ? ਤੁਸੀਂ ਮੈਨੂੰ ਇੱਕ ਦਾ ਜਿਹੜਾ ਬਿਆਨ ਸੁਣਾ ਦਿਓ। ਤੇ ਅੱਜ ਜਦੋਂ ਆਪਦੇ ਪੁੱਤ ਦੇ ਗੋਲੀਆਂ ਵੱਜੀਆਂ ਤੇ ਕਹਿ ਰਿਹਾ ਜੀ ਉਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ। ਕੀ ਸਾਨੂੰ ਅਦਾਲਤਾਂ ਤੋਂ ਭਰੋਸਾ ਨਹੀਂ? ਕੀ ਸਾਡੀਆਂ ਅਦਾਲਤਾਂ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਨੇ? ਕੀ ਸਾਨੂੰ ਜੇਕਰ ਤੁਸੀਂ ਇਹ ਕੁਝ ਕਰਨਾਗਾ ਤਾਂ ਭਾਈ ਸਾਊਦੀ ਅਰਬ ਵਾਂਗੂ ਜਿਹੜਾ ਇਹ ਕਾਨੂੰਨ ਬਣਾ ਦਿਓ ਕਿ ਜਿਹੜਾ ਬੰਦਾ ਜੋ ਕੁਝ ਕਰੂਗਾ ਤੇ ਉਹਦੇ ਨਾਲ ਉਹੀ ਹੋਊਗਾ, ਫਿਰ ਅਦਾਲਤਾਂ ਨੂੰ ਜਿੰਦੇ ਕੁੰਡੇ ਲਾ ਦਿਓ। ਤੇ ਕਿਉਂ ਲੋਕਤੰਤਰ ਦੀ ਦੁਹਾਈ ਦਿੱਤੀ ਆ? ਕਿਉਂ ਤੁਸੀਂ ਕਾਨੂੰਨ ਕਾਨੂੰਨ ਕੂਕਿਆਗਾ? ਇਹ ਜਿਹੜਾ ਬਹੁਤ ਇੱਕ ਮਾੜੀ ਗੱਲ ਆ ਕਿ ਕਿਸੇ ਨੌਜਵਾਨ ਨੂੰ ਗੋਲੀਆਂ ਮਾਰਨੀਆਂ, ਕਿਸੇ ਦਾ ਇਕਲੌਤਾ ਪੁੱਤ ਹੋਵੇ, ਚਾਹੇ ਦੋ ਹੋਣ ਚਾਹੇ ਤਿੰਨ ਹੋਣ, ਦੁੱਖ ਭਰਾਵੋ ਪੁੱਤਾਂ ਵਾਲਿਆਂ ਨੂੰ ਹੁੰਦਾ। ਪਰ ਕਿੰਨੇ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਗੋਲੀਆਂ ਦੇ ਨਾਲ ਆ ਜਿਹੜਾ ਲਗਾਤਾਰ ਨੌਜਵਾਨਾਂ ਨੂੰ ਭੁੰਨਿਆ ਜਾ ਰਿਹਾ, ਤੇ ਅੱਜ RSS ਦੇ ਜੇ ਕਿਸੇ ਵਰਕਰ ਦੇ ਨੌਜਵਾਨ ਤੇ ਗੋਲੀਆਂ ਵੱਜੀਆਂ ਨੇ, ਉਹਦਾ ਕੀ ਕਾਰਨ ਆ? ਇਨਵੈਸਟੀਗੇਸ਼ਨ ਦਾ ਪਾਰਟ ਆ, ਜੇ ਪੁਲਿਸ ਜਿਹੜਾ ਜਾਂਚ ਕਰੂ ਕਰ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ RSS ਕਹਿੰਦੀ ਆ ਕਿ ਉਹਦਾ ਐਨਕਾਊਂਟਰ ਕੀਤਾ ਜਾਵੇ ਉਹਨਾਂ ਦੋਨਾਂ ਨੌਜਵਾਨਾਂ ਦਾ। ਇਹ ਤੁਸੀਂ ਕਿੱਥੋਂ ਦਾ ਬਈ ਕਾਨੂੰਨ ਆ? ਉਹਨੂੰ ਫੜੋ ਭਾਈ, ਫੜ ਕੇ ਪੁੱਛੋ ਕਿਉਂ ਮਾਰਿਆ, ਕੀ ਕਾਰਨ ਸੀ ਇਹਦੇ ਵਿੱਚ। ਸਭ ਤੋਂ ਵੱਡਾ ਇਹ ਕਾਰਨ ਲੱਭੋ ਪਹਿਲਾਂ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਸੀ ਥਾਂ ਥਾਂ ਤੇ, ਤੇ ਉਦੋਂ ਆਰਐਸ ਉਦੋਂ ਨਹੀਂ ਬੋਲੀ, ਉਦੋਂ ਚੁੱਪ ਰਹੀ ਆ। ਇਹਨਾਂ ਸੰਘੀਆਂ ਦੇ ਗਲਾਂ ਦੇ ਵਿੱਚ ਉਦੋਂ ਘੋਟਣਾ ਅੜਿਆ ਰਿਹਾ, ਉਦੋਂ ਨਹੀਂ ਬੋਲੇ।
ਤੇ ਕਹਿੰਦੇ ਹੁੰਦੇ ਨੇ ਜਦੋਂ ਆਪਣੇ ਘਰ ਲੱਗਦੀ ਆ, ਮੈਂ ਹਰ ਇੱਕ ਨੂੰ ਇਹ ਗੱਲ ਕਹਿਣਾ ਹੁੰਨਾ, ਇਹ ਇਕੱਲੇ RSS ਤੇ ਨਹੀਂ ਢੁਕਦੀ, ਚਾਹੇ ਕੋਈ ਦੂਜਾ ਚਾਹੇ ਤੀਜਾ ਕੋਈ ਵੀ ਹੋਵੇ, ਜਦੋਂ ਆਪਣੇ ਘਰ ਵਿੱਚ ਅੱਗ ਬਲਦੀ ਆ ਨਾ, ਸੇਕ ਉਦੋਂ ਪਤਾ ਹੁੰਦਾ ਕਿ ਸੇਕ ਕੀ ਆ। ਜੇ ਦੂਸਰੇ ਦੇ ਘਰੇ ਜਿਹੜੀ ਕਿ ਅੱਗ ਲੱਗਦੀ ਆ ਤੇ ਉਦੋਂ ਲੋਕਾਂ ਨੂੰ ਦੂਸਰੇ ਖੜ ਕੇ ਤਮਾਸ਼ਾ ਵੇਖਣਾ ਬੜਾ ਨਜ਼ਾਰਾ ਆਉਂਦਾਗਾ, ਉਦੋਂ ਲੋਕ ਖੁਸ਼ ਹੁੰਦੇ ਆ। ਪਰ ਇਹ ਨਹੀਂ ਸੋਚਿਆ ਕਦੇ ਕਿ ਇਹ ਅੱਗ ਹੌਲੀ ਹੌਲੀ ਭਖਦੀ ਭਖਦੀ ਅੰਗਾਰੀ ਬਣ ਕੇ ਸਾਡੇ ਘਰ ਤੱਕ ਵੀ ਆਊਗੀ। ਬੇਸ਼ੱਕ ਉਹ ਚਿੱਟੇ ਦਾ ਮਾਮਲਾ ਹੋਵੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਮਾਮਲਾ ਹੋਵੇ, ਇਹ ਲੋਕ ਸੋਚਦੇ ਕਿ ਫਲਾਣੇ ਦਾ ਮੁੰਡਾ ਪੀਂਦਾ, ਸਾਨੂੰ ਕੀ ਆ। ਪਰ ਭਰਾਵੋ, ਦੁੱਖ ਮਹਿਸੂਸ ਕਰਿਆ ਕਰੋ, ਆਪਣੇ ਦਿਲ ਦੇ ਉੱਪਰ ਹੱਥ ਰੱਖ ਕੇ ਦੇਖਿਆ ਕਰੋ, ਜੇਕਰ ਤੁਹਾਡਾ ਪੁੱਤ ਆ ਤੇ ਉਹ ਬਗਾਨਿਆਂ ਦਾ ਪੁੱਤ ਵੀ ਤੁਹਾਡਾ ਪੁੱਤ ਬਣਾ ਕੇ ਰੱਖਣਾ ਪਊਗਾ ਤੁਹਾਨੂੰ। ਇਹ ਬਹੁਤ ਮੰਦਭਾਗਾ ਹੋਇਆਗਾ ਜੋ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਜਿਹੜਾ RSS ਦੇ ਵਰਕਰ ਨੂੰ ਜਿਹੜੀਆਂ ਗੋਲੀਆਂ ਵੱਜੀਆਂ ਨੇ। ਤੇ ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾਗਾ ਕਿ ਅੱਜ RSS ਨੂੰ ਜਦੋਂ ਆਪਣੇ ਤੇ ਪਈ ਤਾਂ ਕਹਿੰਦੇ ਕਿ ਉਹਨਾਂ ਦਾ ਐਨਕਾਊਂਟਰ ਕਰੋ। ਜਦੋਂ ਪੰਜਾਬ ਦੇ ਵਿੱਚ ਅਨੇਕਾਂ ਨੌਜਵਾਨ ਜਿਹੜਾ ਮੌਤ ਦੀ ਘਾਟ ਉਤਾਰੇ ਗਏ ਆ, ਇੱਕ ਦੂਜੇ ਨੌਜਵਾਨਾਂ ਵੱਲੋਂ ਰੋਜ਼ ਜਿਹੜਾ ਕਿ ਕਤਲ ਹੋ ਰਹੇ ਆ, ਪਰ ਉਹਦੇ ਤੱਕ ਅੱਜ ਤੱਕ ਕਿਸੇ RSS ਦਾ ਕਿਸੇ ਸੰਘੀ ਦਾ ਬਿਆਨ ਆਇਆ? ਪਰ ਨਹੀਂ ਆਇਆ। ਤੇ ਦੂਸਰੀ ਆਪਾਂ ਗੱਲ ਕਰ ਲੈਂਦੇ ਆ, ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਤੇ ਸਮੁੱਚੀ ਜਿਹੜੀ ਕਿ ਇੱਕ ਪੰਥਕ ਪਾਰਟੀ ਵੱਲੋਂ ਉਮੀਦਵਾਰ ਮਨਦੀਪ ਸਿੰਘ ਤਰਨਤਾਰਨ ਦੀ ਲੋਕ ਸਭਾ ਤੋਂ ਜਿਹੜਾ ਜਿਮਨੀ ਚੋਣ ਤੋਂ ਖੜਾ ਕੀਤਾ ਗਿਆ ਸੀ, ਤੇ ਚਲੋ ਉਹ ਹਾਰਿਆ, ਤੀਜੇ ਨੰਬਰ ਤੇ ਆਇਆ। ਚਲ ਜੋ ਜੋ ਵੀ ਮਰਜ਼ੀ ਹੋਇਆ ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਹੁਣ ਇੱਥੇ ਵੱਡੀ ਗੱਲ ਇਹ ਸੋਚਣ ਤੇ ਵਿਚਾਰਨ ਵਾਲੀ ਆ ਕਿ ਸਿਮਰਨਜੀਤ ਸਿੰਘ ਮਾਨ ਦਾ ਜਿਉਂ ਹੀ ਮਨਦੀਪ ਸਿੰਘ ਹਰਦਾਗਾ, ਨਾਲ ਦੀ ਨਾਲ ਇੰਟਰਵਿਊ ਕਰਦਾਗਾ, ਕਾਨਫਰੰਸਾਂ ਕਰਦਾਗਾ ਕਿ ਸਾਨੂੰ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਤੇ ਨਹੀਂ ਅਸੀਂ ਲੁੱਟੇ ਜਾਵਾਂਗੇ, ਪੱਟੇ ਜਾਵਾਂਗੇ। ਜਿਹੜੇ ਅਕਾਲੀ ਦਲ ਨੂੰ ਬਾਦਲ ਦਲੀਏ ਦੱਸਦਾ ਹੁੰਦਾ ਸੀ ਤੇ ਜਿਹੜੇ ਅਕਾਲੀ ਦਲ ਦੇ ਨਾਲ ਜਿਨ੍ਹਾਂ ਅਕਾਲੀ ਦਲ ਨੇ ਸਿਮਰਨਜੀਤ ਸਿੰਘ ਮਾਨ ਦੀਆਂ ਪੱਗਾਂ ਲਾਹੀਆਂ, ਦਸਤਾਰਾਂ ਰੋਲੀਆਂ, ਦਾੜ੍ਹੀ ਪੁੱਟੀ, ਬੜਾ ਕੁਝ ਜ਼ੁਲਮ ਕੀਤਾ, ਤੇ ਅੱਜ ਸੁਖਬੀਰ ਬਾਦਲ ਦਾ ਹੇਜ ਕਿਉਂ ਜਾਗਿਆ? ਇਹਦੇ ਪਿੱਛੇ ਬੜੇ ਵੱਡੇ ਕਾਰਨ ਆ, ਇਹ ਸਮਝਣਾ ਪਊ ਸਾਨੂੰ। ਇਹ ਸੁਖਬੀਰ ਬਾਦਲ ਤੇ ਇੱਕ ਗੱਲ ਨਹੀਂ ਇਹ ਕਿ ਸੁਖਬੀਰ ਬਾਦਲ ਨੇ ਜਾਂ ਆਪਾਂ ਇਹ ਕਹਿ ਦਈਏ ਕਿ ਸਿਮਰਨਜੀਤ ਸਿੰਘ ਨੂੰ ਮਨਾ ਲਿਆ ਜਾਂ ਉਹਦੇ ਨਾਲ ਜੁੜ ਪਿਆ। ਇਹ ਬੜਾ ਵੱਡਾ ਰੀਜਨ ਆ, ਬੜਾ ਵੱਡਾ ਕਾਰਨ ਆ। ਇਹਨੂੰ ਸਾਨੂੰ ਸਮਝਣ ਦੀ ਜ਼ਰੂਰਤ ਆ ਕਿ ਜਿਹੜਾ ਬੰਦਾ ਚਾਲੀ ਸਾਲਾਂ ਤੋਂ ਲਗਾਤਾਰ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਦਾ ਸੀ, ਕਿਸੇ ਦੇ ਲੱਤਾਂ ਮਾਰਦਾ ਸੀ, ਕਿਸੇ ਦੇ ਗੋਡੇ ਮਾਰਦਾ ਸੀ। ਬਰਗਾੜੀ ਤੁਸੀਂ ਵੇਖਿਆ ਜਦੋਂ ਮੋਰਚਾ ਲੱਗਿਆ ਸੀ, ਸੁਖਪਾਲ ਸਿੰਘ ਖਹਿਰਾ ਅਤੇ ਹੋਰ ਆਗੂਆਂ ਦੇ ਸਟੇਜ ਤੇ ਬੈਠੇ ਸੀ, ਸਿਮਰਨਜੀਤ ਸਿੰਘ ਮਾਨ ਨੇ ਗੋਡੇ ਮਾਰ ਕੇ ਕੱਢ ਦਿੱਤਾ ਸੀ ਉਹਨਾਂ ਨੂੰ, ਗੋਡਾ ਮਾਰਿਆ। ਇਹ ਕੋਈ ਸਿਆਣਪ ਦੀ ਗੱਲ ਆ?
ਤੇ ਮੰਨ ਲੈਂਦੇ ਆ ਕਿ ਭਾਈ ਤੇਰੀ ਕੁਰਬਾਨੀ ਆ, ਮੰਨ ਲੈਂਦੇ ਆ, ਸਤਿਕਾਰ ਕਰਦੇ ਆ। ਅੱਜ ਤੱਕ ਲੋਕਾਂ ਨੇ ਤੈਨੂੰ ਬਹੁਤ ਵਾਰੀ ਜਿਤਾਇਆ, ਵੋਟਾਂ ਪਾਈਆਂ, ਬੜਾ ਵਿਸ਼ਵਾਸ ਕੀਤਾ ਤੈਨੂੰ, ਜੇਲ੍ਹ ਦੇ ਵਿੱਚ ਬੈਠਿਆਂ ਨੂੰ ਜਿਹੜਾ ਕਿ ਜਿਤਾ ਦਿੱਤਾ ਸੀ, ਸਾਰੀਆਂ ਦੀ ਸਾਰੀਆਂ ਸੀਟਾਂ ਜਿਹੜੀਆਂ ਤੇਰੇ ਹੱਕ ਦੇ ਵਿੱਚ ਭੁਗਤਾ ਦਿੱਤੀਆਂ ਸੀ ਲੋਕਾਂ ਨੇ। ਪਰ ਤੂੰ ਉਦੋਂ ਵੀ ਜਿਹੜਾ ਕਿ ਇਹਨਾਂ ਅਖੌਤੀ ਬਾਦਲ ਦਲ ਦੇ ਜਿਹੜਾ ਕਿ ਮੋਢਿਆਂ ਉੱਤੇ ਚੜ੍ਹ ਕੇ ਆਪਣਾ ਨੁਕਸਾਨ ਕਰਾਇਆ ਤੇ ਪੰਜਾਬ ਦਾ ਨੁਕਸਾਨ ਹੋਇਆ। ਤੇ ਅੱਜ ਕਹਿਣਾ ਸਾਨੂੰ ਉਹੀ ਬਾਦਲ ਪਿਆਰਾ ਗਾ। ਸਾਨੂੰ ਤਾਂ ਭਰਾਵੋ ਕੋਈ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਪਰ ਗਿਲਾ ਸ਼ਿਕਵਾ ਉਦੋਂ ਹੁੰਦਾ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿ ਇਹ ਖਤਮ ਕਿਵੇਂ ਕਰੀਏ, ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਿਵੇਂ ਕਰਨਾ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਨੂੰ। ਇਹ ਚੀਜ਼ਾਂ ਖਤਮ ਨਹੀਂ ਹੁੰਦੀਆਂ ਹੁੰਦੀਆਂ। ਇਹ ਤੁਸੀਂ ਭੁਲੇਖਾ ਪਾ ਲਓ, ਪਾਈ ਬੈਠੇ ਹੋ, ਭੁੱਲ ਜਾਓ। ਜੋ ਮਰਜ਼ੀ ਆ, ਜਿਹੜੀਆਂ ਚੀਜ਼ਾਂ ਉੱਭਰ ਜਾਣ, ਜਿਹੜੀਆਂ ਚੀਜ਼ਾਂ ਸਿਰਜੀਆਂ ਜਾਣ, ਜਿਹਦਾ ਚੀਜ਼ ਦਾ ਨਾਮ ਟਿਕ ਜਾਵੇ, ਠੀਕ ਆ ਕਿ ਭਾਈ ਉਹ ਤੇ ਉਤਰਾਅ ਚੜ੍ਹਾਅ ਜ਼ਰੂਰ ਆਉਂਦੇ ਜਾਂਦੇ ਆ, ਪਰ ਚੀਜ਼ ਖਤਮ ਨਹੀਂ ਹੁੰਦੀ। ਇੱਕ ਦਿਨ ਭਾਈ ਅੰਮ੍ਰਿਤਪਾਲ ਸਿੰਘ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖ ਲਿਓ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੂਗਾ। ਲੋਕਾਂ ਦਾ ਭਰੋਸਾ ਗਾ। ਅੱਜ ਕਰੋ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਕੱਢ ਲੈਂਦੇ ਤੇ ਫਿਰ ਪਤਾ ਲੱਗ ਜਾਂਦਾ ਤਰਨਤਾਰਨ ਸਾਹਿਬ ਦੀ ਸੀਟ ਦਾ, ਕਿਉਂਕਿ ਅਗਵਾਈ ਕਰਨਾ, ਜਿੰਨਾ ਚਿਰ ਕੋਈ ਲੀਡਰ ਅਗਵਾਈ ਨਾ ਕਰੇ। ਇੱਥੇ ਸੁਖਬੀਰ ਬਾਦਲ ਤੋਂ ਇਲਾਵਾ ਸਾਰਾ ਟੱਬਰ ਭੱਜਿਆ ਫਿਰਦਾ ਸੀ, ਲੋਕਤੰਤਰ ਭੱਜਿਆ ਫਿਰਦਾ ਸੀ, ਤੇ ਇੱਥੇ ਜਿਹੜਾ ਕਿ ਸਾਰੀ ਮਸ਼ੀਨਰੀ ਸਰਕਾਰ ਨੇ ਚੁੱਕੀ ਹੋਈ ਸੀ, ਤੇ ਦੂਜੇ ਤੀਜੇ ਰਾਜੇ ਵੜਿੰਗ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ ਤੋਂ ਇਲਾਵਾ ਸਾਰਾ ਕਾਂਗਰਸ ਦਾ ਲੁੰਗ ਲਾਣਾ ਇਕੱਠਾ ਹੋਇਆ ਹੋਇਆ ਸੀ। ਤੇ ਮੈਂ ਇਹ ਨਹੀਂ ਗੱਲ ਕਹਿ ਰਿਹਾ ਕਿ ਭਾਈ ਤੁਸੀਂ ਪ੍ਰਚਾਰ ਕਿਉਂ ਕੀਤਾ, ਇੱਕ ਨੂੰ ਤੁਸੀਂ ਅੰਦਰ ਫੜ ਕੇ ਡੱਕਿਆਗਾ ਤੇ ਸਾਰੇ ਪਾਰਟੀਆਂ ਖੁਸ਼ ਨੇ ਕਿ ਜੀ ਐਨਐਸਏ ਲੱਗਿਆਗਾ, ਤੇ ਆ ਦੂਜੇ ਤੀਜੇ ਜਿਹੜੇ ਇੱਕ ਐਵੇਂ ਨਿੱਤ ਜਿਹੜਾ ਕਿ ਪੋਸਟਾਂ ਪਾ ਕੇ ਫੇਸਬੁੱਕ ਤੇ ਤੇ ਚਲੂਣੇ ਉਹਨਾਂ ਦੇ ਰੋਜ਼ ਲੜਦੇ ਆ, ਕਿਸੇ ਦੇ ਮਿਰਚਾਂ ਲੜਦੇ ਆ, ਕਿਸੇ ਦੇ ਚਲੂਣੇ ਲੜਦੇ ਆ, ਕਿਸੇ ਦੇ ਕੁਛ ਹੁੰਦਾਗਾ। ਉਹਨਾਂ ਨੂੰ ਅੰਮ੍ਰਿਤਪਾਲ ਦਾ ਜੇਕਰ ਨਾਂ ਲੈ ਦਈਏ ਤਾਂ ਉਹਨਾਂ ਨੂੰ ਤੜਫ ਲੱਗ ਜਾਂਦੀ ਹੈ ਕਿ ਅੰਮ੍ਰਿਤਪਾਲ ਦਾ ਨਾਂ ਕਿਉਂ ਲੈ ਦਿੱਤਾ। ਮੈਂ ਤੁਹਾਨੂੰ ਇਹ ਖਬਰਾਂ ਕਰਨੀਆਂ ਸੀ ਕਿ ਭਾਈ ਤੁਸੀਂ ਹੁਣ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੇਖ ਜ਼ਰੂਰ ਲਿਖਿਓ ਕਿ ਸਿਮਰਨਜੀਤ ਸਿੰਘ ਮਾਨ ਦਾ ਸਮਝੌਤਾ ਹੋਣ ਵਾਲਾ ਗਾ ਅਕਾਲੀ ਦਲ ਬਾਦਲ ਪਾਰਟੀ ਦੇ ਨਾਲ। ਉਹ ਬਾਦਲ ਪਾਰਟੀ ਜਿਹਦੇ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਨਿਰੰਕਾਰੀ ਕਾਂਡ, ਬੇਅਦਬੀ ਕਾਂਡ, ਬਹਿਬਲ ਕਲਾਂ ਕਾਂਡ, ਬਰਗਾੜੀ ਕਾਂਡ ਤੋਂ ਲੈ ਕੇ ਅੱਜ ਤੱਕ ਕਾਂਡਾਂ ਦੇ ਨਾਲ ਜੁੜਿਆ ਹੋਇਆਗਾ। ਚੁਰਾਸੀ ਦੇ ਵਿੱਚ ਜੋ ਕੁਝ ਹੋਇਆਗਾ, ਚਿੱਠੀਆਂ ਕਿਹਨੂੰ ਪਾਈਆਂ ਗਈਆਂ ਆਰ ਕੇ ਧਵਨ, ਉਹ ਵੀ ਤੁਹਾਡੇ ਸਾਹਮਣੇ ਆ। ਤੁਸੀਂ ਆਪਣੇ ਕਮੈਂਟ ਕਰਕੇ ਵਿਚਾਰ ਜ਼ਰੂਰ ਦੇ ਦਿਓ, ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।